ਸਾਡੇ ਸਾਗਰਾਂ ਨੂੰ ਖਾ ਗਈ ਗੰਦੇ ਨਾਲਿਆਂ ਦੇ ਪਾਣੀ ਸ਼ੁਭ ਕਰਨ ਦੀ ਮੌਤ ਅਜੇ ਹੋਈ ਨਹੀਂ ਪ੍ਰਾਨ ਜੋਦੇ ਜਿਆ ਨਾਲ ਖੜੋ ਨਾਲੇ ਹੱਕਾਂ ਦੇ ਲਈ ਲੜੋ ਚਲੋ ਇਕੱਠੇ ਹੋ ਕੇ ਬਿੰਦ ਰੱਖ ਨੌਰੀ ਹਰ ਹਾਲ ਬੈਠਾ ਧਰਨੇ ਤੇ ਯੋਧਾ ਸਾਡਾ ਬਾਪੂ ਢੱਲੇਵਾਰ ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਖੇਤੀ ਬਾੜੀ ਜੇ ਰਹੂਗੀ ਰਹੂ ਦੇਸ਼ ਖੁਸ਼ਹਾਲ ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਸਾਰਿਆਂ ਨੂੰ ਪਿਆਰ ਤੇ ਸਕਾਰ ਕਰੀ ਸੱਚੀ ਕਾਲ ਦੋਸਤੋ ਖੇਤੀਬਾੜੀ ਨੂੰ ਕਿਸਾਨੀ ਨੂੰ ਪਿਆਰ ਕਰਨ ਵਾਲੇ ਹਰੇਕ ਇਨਸਾਨ ਨੂੰ ਰਿਕਵੈਸਟ ਹੈ ਕਿ ਸਾਡਾ ਯੋਧਾ ਉਹ ਸੂਰਮਾ ਉਹ ਮਹਾਨ ਆਤਮਾ ਸੂਰਾਸੋ ਪਹਿਚਾਨੀਆ ਲੜੈ ਤੀਨ ਕੇ ਇਹ ਹੈ ਨਾ ਦੀਨ ਦੇ ਲਈ ਦੇਸ਼ ਦੇ ਕਿਸਾਨਾਂ ਦੇ ਲਈ ਐਮਐਸਪੀ ਦੇ ਕਾਨੂੰਨ ਦੇ ਲਈ ਸਾਡੇ ਸੂਰਮੇ ਯੋਧੇ ਬਾਪੂ ਦੱਲੇਵਾਲ ਜੀ ਆਪਣੇ ਸਿੱਧਕ ਦੇ ਨਾਲ ਬੈਠੇ ਨੇ ਅਮਰਨ ਅਨਸੰਤੇ ਤੇ ਅਪਾ ਆਪਣਾ ਅਨਮੋਲ ਹੀਰਾ ਗਵਾਣਾ ਜੀ ਮਸਾਲਾ ਨ ਰਿਕੁਐਸਟ ਕਰਦਾ ਇਹਨਾਂ ਨੇ ਆਪਣੇ ਬੇਟੇ ਦਾ ਬਿਆਨੀ ਧਰਿਆ ਇਹਨਾਂ ਨੇ ਕੋਈ ਕੁਰਸੀ ਨਹੀਂ ਲੈਣੀ ਕੋਈ ਪਾਵਰ ਨਹੀਂ ਲੈਣੀ ਕੋਈ ਇਲੈਕਸ਼ਨ ਨਹੀਂ ਲੜਨੀ ਸਿਰਫ ਇੱਕੋ ਇੱਛਾ ਹੈ ਕਿ ਸਾਰੇ ਦੇਸ਼ ਦੇ ਕਿਸਾਨਾਂ ਨੂੰ ਜਿਹੜਾ ਮੁੱਲ ਹੈ ਉਹਨਾਂ ਦੀ ਫਸਲਾਂ ਦਾ ਇਹਨਾਂ ਦੀ ਫਸਲਾਂ ਦਾ ਮੁੱਲ ਮਿਲੇ ਐਮਐਸਪੀ ਦਾ ਕਾਨੂੰਨ ਬਣੇ ਪਰੀ ਲਾਕੀ ਦੀ ਰਿਪੋਰਟ ਦੇ ਹਿਸਾਬ ਨਾਲ ਸਾਰਿਆਂ ਨੂੰ ਫਸਲਾਂ ਦੇ ਰੇਟ ਮਿਲੇ ਹਰ ਇੱਕ ਚੀਜ਼ ਦਾ ਇੱਕ ਰੇਟ ਹੈ ਪਾਂਚਾ ਇਤੇਲੈਨ ਨੂੰ ਸਾਬਣ ਲੈ ਲੋ ਕੁਝ ਵੀ ਹੈ ਨਾ ਸਿਰਫ ਕਿਸਾਨ ਦੀ ਇੱਕ ਫਸਲ ਹੈ ਜਿਹਨੇ ਇਨੀ ਮਿਹਨਤ ਨਾਲ ਪੜਦੀ ਹੈ ਤੇ ਉਹਨੂੰ ਵੀ ਲੋਕਾਂ ਦੇ ਮੂੰਹਾਂ ਵੱਲ ਦੇਖਣਾ ਪੈਂਦਾ ਹੈ ਇੰਨੀ ਕ ਇੱਛਾ ਹੈ ਸਾਡੇ ਯੋਦੇ ਦੱਲੇਵਾਲ ਸਾਹਿਬ ਦੀ ਤੇ ਸਾਰੇ ਅਮਰਕਾਸ ਕਰਦਾ ਇਸ ਅਨਮੋਲ ਗਿਰੇ ਨੂੰ ਆਪਾਂ ਗਵਾਣਾ ਨਹੀਂ ਲੀਏ ਖਨੋਰੀ ਬਾਰਡਰ ਤੇ ਪਹੁੰਚ ਕੇ ਸਾਰੇ ਜਣੇ ਸਪੋਰਟ ਕਰੋ ਜੇ ਨਹੀਂ ਤੁਸੀਂ ਆ ਸਕਦੇ ਤਾਂ ਆਪਣੇ ਸੋਸ਼ਲ ਮੀਡੀਆ ਤੇ ਜਰੂਰ ਸਪੋਰਟ ਕਰੋ ਥੈਂਕ ਯੂ ਸੋ ਮਚ ਸਾਡੇ ਸਾਗਰਾਂ ਨੂੰ ਖਾਗੀ ਗੰਦੇ ਨਾਲਿਆਂ ਦੇ ਪਾਣੀ ਸ਼ੁਭ ਕਰਨ ਦੀ ਮੌਕਾ ਕਜੀ ਹੋਈ ਨੀ ਪ੍ਰਾਨ ਜੋਂ ਦੇ ਜਿਆ ਨਾਲ ਖੜੋ ਨਾਲੇ ਹੱਕਾਂ ਦੇ ਲਈ ਲੜੋ ਚਲੋ ਇਕੱਠੇ ਹੋ ਕੇ ਬਿੰਦ ਰੱਖ ਨੋਰੀ ਹਰ ਹਾਲ ਬੈਠਾ ਧਰਨੇ ਤੇ ਯੋਧਾ ਸਾਡਾ ਬਾਪੂ ਢੱਲੇਵਾਰ ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਖੇਤੀ ਬਾੜੀ ਜੇ ਰਹੂਗੀ ਰਹੂ ਦੇਸ਼ ਖੁਸ਼ਹਾਲ ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਸਾਰਿਆਂ ਨੂੰ ਪਿਆਰ ਤੇ ਸਤਿਕਾਰ ਕਰੀ ਸੱਚੀ ਕਾਲ ਦੋਸਤੋ ਖੇਤੀਬਾੜੀ ਨੂੰ ਕਿਸਾਨੀ ਨੂੰ ਪਿਆਰ ਕਰਨ ਵਾਲੇ ਹਰੇਕ ਇਨਸਾਨ ਨੂੰ ਰਿਕਵੈਸਟ ਹੈ ਇਹ ਸਾਡਾ ਯੋਧਾ ਉਹ ਸੂਰਮਾ ਉਹ ਮਹਾਨ ਆਤਮਾ ਸੂਰਾਸੂ ਪਹਚਾਨਿਆ ਲੜਾਈ ਦੀ ਕੇ ਇਹ ਤੇ ਨਾ ਦੀਨ ਦੇ ਲਈ ਦੇਸ਼ ਦੇ ਕਿਸਾਨਾਂ ਦੇ ਲਈ ਐਮਐਸਪੀ ਦੇ ਕਾਨੂੰਨ ਦੇ ਲਈ ਸਾਡੇ ਸੂਰਮੇ ਯੋਧੇ ਬਾਪੂ ਦੱਲੇਵਾਲ ਜੀ ਆਪਣੇ ਸਿੱਧਕ ਦੇ ਨਾਲ ਬੈਠੇ ਨੇ ਅਮਰਨ ਅਨਸੰਤੇ ਤੇ ਅਪਾ ਆਪਣਾ ਅਨਮੋਲ ਹੀਰਾ ਗਵਾਣਾ ਜੀ ਮੈਂ ਸਾਰਿਆਂ ਨੂੰ ਰਿਕਵੈਸਟ ਕਰਦਾ ਇਹਨਾਂ ਨੇ ਆਪਣੇ ਬੇਟੇ ਦਾ ਵਿਆਹ ਨਹੀਂ ਧਰਿਆ ਇਹਨਾਂ ਨੇ ਕੋਈ ਕੁਰਸੀ ਨਹੀਂ ਲੈਣੀ ਕੋਈ ਪਾਵਰ ਨਹੀਂ ਲੈਣੀ ਕੋਈ ਇਲੈਕਸ਼ਨ ਨਹੀਂ ਲੜਨੀ ਸਿਰਫ ਇੱਕੋ ਇੱਛਾ ਹੈ ਕਿ ਸਾਰੇ ਦੇਸ਼ ਦੇ ਕਿਸਾਨਾਂ ਨੂੰ ਜਿਹੜਾ ਮੁੱਲ ਹੈ ਉਹਨਾਂ ਦੀ ਫਸਲਾਂ ਦਾ ਇਹਨਾਂ ਦੀ ਫਸਲਾਂ ਦਾ ਮੁੱਲ ਮਿਲੇ ਐਮਐਸਪੀ ਦਾ ਕਾਨੂੰਨ ਬਣੇ ਸਰਮੀ ਲਾਖੀ ਦੀ ਰਿਪੋਰਟ ਦੇ ਹਿਸਾਬ ਨਾਲ ਸਾਰਿਆਂ ਨੂੰ ਫਸਲਾਂ ਦੇ ਰੇਟ ਮਿਲਣ ਹਰ ਇੱਕ ਚੀਜ਼ ਦਾ ਇੱਕ ਰੇਟ ਹੈ ਪਾਂਚਾ ਤੇਲ ਲੈਣੋਂ ਸਾਬਣ ਲੈ ਲੋ ਕੁਝ ਵੀ ਹੈ ਨਾ ਸਿਰਫ ਕਿਸਾਨ ਦੀ ਫਸਲ ਹੈ ਜਿੰਨੇ ਇਨੀ ਮਿਹਨਤ ਨਾਲ ਪੜਦੀ ਹੈ ਤੇ ਉਹਨੂੰ ਵੀ ਲੋਕਾਂ ਦੇ ਮੋਹਵਲ ਦੇਖਣਾ ਪੈਂਦਾ ਐ ਇੰਨੀ ਕ ਇੱਛਾ ਹੈ ਸਾਡੇ ਯੋਧੇ ਦੱਲੇਵਾਲ ਸਾਹਿਬ ਦੀ ਤੇ ਸਾਰੇ ਅਮਰੀਕਾਸਟ ਕਰਦਾ ਇਸ ਅਨਮੋਲ ਘੀਰੇ ਨੂੰ ਆਪਾਂ ਘਵਾਣਾ ਲਈ ਖਨੌਰੀ ਬਾਰਡਰ ਤੇ ਪਹੁੰਚ ਕੇ ਸਾਰੇ ਜਣੇ ਸਪੋਰਟ ਕਰੋ ਜੇ ਨਹੀਂ ਤੁਸੀਂ ਆ ਸਕਦੇ ਤਾਂ ਆਪਣੇ ਸੋਸ਼ਲ ਮੀਡੀਆ ਤੇ ਜਰੂਰ ਸਪੋਰਟ ਕਰੋ ਥੈਂਕ ਯੂ ਸੋਮ